Dr manmohan singh ਸਿੱਖੀ ਦੇ ਹਿਸਾਬ ਨਾਲ ਜਿਹਨੇ ਵੀ ਕਰਵਾਇਆ, ਜਿਹੜੇ ਸਾਡੇ ਹੀ ਸਿੱਖ ਆਲੇ ਦੁਆਲੇ ਸੀਗੇ, yamuna 'ਚ ਯਾਰ ਫੁੱਲ ਤਾਰਾ ਹੈ। ਉਹ ਇੱਕ ਸਿੱਖ ਵਿਦੇਸ਼ 'ਚ ਵੀ ਮਰਦੇ ਨਾ ਸਾਡੇ, ਸ਼ਰਧਾ ਦੇ ਹਿਸਾਬ ਨਾਲ ਕਿ ਵੀ ਇੱਕ ਗੁਰੂ ਦਾ ਸਿੱਖ ਪੂਰਾ ਹੋ ਗਿਆ, ਹੁਣ ਇਹਨੂੰ ਆਪਾਂ ਕੀਰਤਪੁਰ ਸਾਹਿਬ ਜਾ ਕੇ ਜਲ ਪ੍ਰਵਾਹ ਕਰੀਏ ਇਹਨਾਂ ਦੇ ਅਸਤ, ਉਹ ਕੀਤੇ। We don't do politics on a dead personality. ਉਹਨਾਂ ਦੇ ਸੋਚ ਨੂੰ ਅੱਗੇ ਵਧਾਉਂਦੇ ਹੋਏ ਕੋਈ ਨਾ ਕੋਈ ਜਗ੍ਹਾ ਤਾਂ ਸਾਨੂੰ ਉਹਨਾਂ ਦੀ ਬਣਾਉਣੀ ਚਾਹੀਦੀ, ਮੈਮੋਰੀਅਲ। ਮੈਂ ਮੜ੍ਹੀ ਦੀ ਨਹੀਂ ਗੱਲ ਕਰ ਰਿਹਾ, ਲੇਕਿਨ ਯਾਰ ਜੇ ਸਰਕਾਰ ਹੀ ਮੁੱਕਰ ਜਾਏ ਤੇ ਫਿਰ ਆਪਾਂ ਕਿਹਦੇ ਤੇ ਆਸ ਰੱਖ ਸਕਦੇ ਹਾਂ? ਕਿਸਾਨਾਂ ਦੇ ਹਾਲਾਤ ਕਿਸਾਨੀ ਦੇ ਬਹੁਤ ਮਾੜੇ, ਕਾਰਨ ਡਿਵੀਜ਼ਨ ਆਫ ਲੈਂਡ। ਤੇ ਜੇ ਉਹ ਪ੍ਰਧਾਨ ਮੰਤਰੀ ਨੂੰ ਮਿਲ ਕੇ ਗਿਆ, ਮੈਨੂੰ ਕੋਈ ਇਤਰਾਜ਼ ਨਹੀਂ। ਉਹ ਪੱਗ ਨੂੰ ਉਹ ਯਾਰ ਪ੍ਰਮੋਟ ਕਰ ਰਿਹਾ, ਉਹਨੂੰ ਵੀ ਚਾਹੀਦਾ ਸੀਗਾ ਕਿ ਯਾਰ ਕਿਸਾਨਾਂ ਦੇ ਵੀ ਦੋ ਗੱਲਾਂ ਕਰਿਆ ਹੁੰਦਾ ਤੇ ਚੰਗਾ ਹੁੰਦਾ। ਡਾਕਟਰ manmohan singh ਜੀ ਨੇ ਦੇਖੋ International School of Business Mohali, ISB, ਇਹ ਡਾਕਟਰ manmohan singh ਦੀ ਦੇਣ ਆ। ਅੰਮ੍ਰਿਤਸਰ ਤੋਂ ਪਹਿਲਾਂ ਮੈਂ ਰੋਪੜ ਦਾ ਜ਼ਿਕਰ ਜ਼ਰੂਰ ਕਰਨਾ ਚਾਹੁੰਦਾ। ਇੱਕ ITI ਸਾਨੂੰ, ਮਤਲਬ ਬਹੁਤ ਵਧੀਆ ਇੰਸਟੀਚਿਊਟ। ਉਹਨਾਂ ਦੀ ਸੋਚ ਸੀ ਕਿ ਪੰਜਾਬੀਆਂ ਨੂੰ ਅੱਜ ਐਜੂਕੇਸ਼ਨ ਦੀ ਲੋੜ ਹੈ ਔਰ ਐਜੂਕੇਸ਼ਨ ਰਾਹੀਂ ਇਹ ਅੱਗੇ ਜਾ ਸਕਦੇ ਆ। ਉਹ ਕੀਤਾ। ਫਿਰ ਹਰਮੰਦਰ ਸਾਹਿਬ ਦਾ ਗਲਿਆਰਾ ਪ੍ਰੋਜੈਕਟ, ਫਿਰ ਤੁਸੀਂ ਗੱਲ ਕਰੋ ਫਲਾਈਓਵਰਸ ਐਂਟਰੀ, ਹਰਮੰਦਰ ਸਾਹਿਬ ਜਿਹਨੂੰ ਜਾਣ ਨੂੰ ਕਿੰਨਾ ਟਾਈਮ ਲੱਗਦਾ ਸੀ, ਅੰਮ੍ਰਿਤਸਰ ਦੇ ਵਿੱਚ ਦੀ ਜਾਣਾ ਹੋਵੇ ਤਾਂ ਜਾਇਆ ਨਹੀਂ ਜਾਂਦਾ ਸੀ। ਇਹ ਜਿੰਨੇ ਫਲਾਈਓਵਰ ਔਰ ਜੋ ਕੁਛ ਸੀਗਾ, ਜੋ ਅਸੀਂ ਬਣਾ ਕੇ ਦਿੱਤਾ, ਕੋਈ ਸਾਡੇ ਤੋਂ ਮੰਗਣ 'ਚ ਕਮੀ ਰਹਿ ਗਈ ਹੋਊਗੀ ਪੰਜਾਬ ਸੂਬੇ ਤੋਂ, ਲੇਕਿਨ ਡਾਕਟਰ manmohan singh ਦੀ ਸਾਈਨ ਕਰਨ ਦੀ ਜਾਂ ਉਹਨਾਂ ਨੇ ਉਹ ਕਮਾਲ ਦਾ ਕੰਮ ਕੀਤਾ। ਤੁਸੀਂ ਨੰਦੇੜ ਸਾਹਿਬ ਦੀ ਗੱਲ ਕਰੋ, ਨੰਦੇੜ ਸਾਹਿਬ ਜੋ ਹੋਇਆ 2000 ਕਰੋੜ ਰੁਪਈਆ ਲਾਇਆ। ਸੋ ਮੇਰਾ ਮਤਲਬ ਕਹਿਣ ਦਾ ਕਿ ਵੀ ਉਹ ਜਿੱਥੇ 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 ਪੰਜਾਬ ਨੂੰ ਲੋੜ ਸੀ, 72,000 ਕਰੋੜ ਰੁਪਈਆ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ। ਫਿਰ ਤੁਸੀਂ ਵੇਖੋ ਕਿ ਅੱਜ ਜੋ ਐਕੁਜੀਸ਼ਨ ਹੋ ਰਹੀ ਆ, ਲੋਕਾਂ ਨੂੰ, ਕਿਸਾਨਾਂ ਨੂੰ ਸਹੀ ਮੁੱਲ ਨਹੀਂ ਮਿਲ ਰਿਹਾ, ਤੇ ਡਾਕਟਰ manmohan singh ਜੀ ਨੇ 4 ਗੁਣਾ, ਪਹਿਲਾਂ ਤਾਂ 70% ਲੋਕ ਕਹਿਣਗੇ ਕਿ ਵੀ ਸਾਡੀ ਜ਼ਮੀਨ ਐਕਵਾਇਰ ਕਰ ਲਓ ਤੇ ਕਰੋ, ਹੋ ਜਾਊਗੀ। ਫਿਰ ਜਦੋਂ ਐਕੁਜੀਸ਼ਨ ਦਾ ਕੰਪਨਸੇਸ਼ਨ ਦੇਣਾ, ਉਹ 4 ਗੁਣਾ ਆਫ the market price. ਇਹ ਆਪਣੇ ਆਪ 'ਚ ਬੜੀ ਵੱਡੀ, ਅੱਜ ਕੋਈ ਮਾਰਕੀਟ ਪ੍ਰਾਈਸ ਦੀ ਗੱਲ ਕਰਦਾ? ਕੋਈ ਨਹੀਂ ਕਰਦਾ। ਬਿਲਕੁਲ ਵਿਪਰੀਤ ਹੋ ਗਿਆ, ਇਹ ਸਭ ਗਲਤ ਹੈ। ਸੋ ਡਾਕਟਰ manmohan singh ਨੇ ਜੋ ਕਰ ਦਿੱਤਾ ਹਿੰਦੁਸਤਾਨ ਦੇ ਕਿਸਾਨ ਬਾਰੇ, ਹਿੰਦੁਸਤਾਨ ਦੇ ਇੰਡਸਟਰੀਅਲਿਸਟ ਬਾਰੇ, ਆਪਣੀ ਇੱਕ ਸੋਚ ਨਾਲ ਲਾਰਜਰ ਪੋਪੂਲੇਸ਼ਨ ਨੂੰ ਜੋ ਰੋਜ਼ਗਾਰ ਦੇਣ ਦੀ ਗੱਲ ਕੀਤੀ, ਇਹ ਬੜੀ ਵੱਡੀ ਗੱਲ ਆ। ਐਜੂਕੇਸ਼ਨ ਸੈਕਟਰ 'ਚ ਕਮਾਲ ਕੀਤੀ। ਉਹ ਸੋਚ ਨੂੰ ਮਤਲਬ ਕੋਈ ਹੁਣ ਅੱਗੇ ਲੈ ਜਾਓ, ਮੈਂ ਤਾਂ ਇਹੀ ਬੇਨਤੀ ਕਰਨੀ ਚਾਹੁੰਦਾ।
ਪਲੀਜ਼, ਉਹ ਭਾਜਪਾ ਵੱਲੋਂ ਜੋ ਕੀਤਾ ਜਾ ਰਿਹਾ ਜਾਂ ਜਿਸ ਤਰੀਕੇ ਦਾ ਸਿਨੈਰੀਓ ਬਣ ਰਿਹਾ ਹੈ ਕਿ ਭਾਜਪਾ ਵਿਤਕਰਾ ਕਰ ਰਹੀ ਸੀ ਡਾਕਟਰ manmohan singh ਦੇ ਨਾਲ।
ਦੇਖੋ ਜੀ, ਸਿੱਖ ਧਰਮ ਦੇ ਵਿੱਚ ਫਿਊਨਰਲ ਮੜੀ ਨਹੀਂ ਬਣਨੀ ਚਾਹੀਦੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਲੇਕਿਨ ਉਹਨਾਂ ਦਾ ਮੈਮੋਰੀਅਲ, ਉਹਨਾਂ ਦੇ ਮੈਮੋਰੀਅਲ ਤਾਂ ਹੋਣਾ ਚਾਹੀਦਾ ਕਿ ਉਹ ਇੰਟਰਨੈਸ਼ਨਲ ਚੰਦ ਪ੍ਰਧਾਨ ਮੰਤਰੀਆਂ ਚੋਂ ਹਿੰਦੁਸਤਾਨ ਦੁਨੀਆ ਦੇ ਕਰੋਗੇ ਇਕੱਠੇ ਤਾਂ ਦੋਵਾਂ ਤਿੰਨਾਂ ਚ ਚੌਹਾਂ ਚ ਡਾਕਟਰ ਸਾਹਿਬ ਦਾ ਨਾਂ ਆਊਗਾ। ਫੋਰਨ ਡਿਗਨਿਟਰੀ ਕੋਈ ਆਉਂਦੀ ਆ, ਆਪਾਂ ਕੀ ਕਹਾਂਗੇ ਕਿ ਵੀ ਕਿੱਥੇ ਹੈ ਡਾਕਟਰ manmohan singh? ਡਾਕਟਰ manmohan singh ਤਾਂ ਹਰੇਕ ਨੇ ਜਾਣਾ, ਉਹ ਵੀ ਚਲੇ ਗਏ, ਲੇਕਿਨ ਉਹਨਾਂ ਦੇ ਸੋਚ ਨੂੰ ਅੱਗੇ ਵਧਾਉਂਦੇ ਹੋਏ ਕੋਈ ਨਾ ਕੋਈ ਜਗ੍ਹਾ ਤਾਂ ਸਾਨੂੰ ਉਹਨਾਂ ਦੀ ਬਣਾਉਣੀ ਚਾਹੀਦੀ, ਮੈਮੋਰੀਅਲ। ਮੈਂ ਮੜੀ ਦੀ ਨਹੀਂ ਗੱਲ ਕਰ ਰਿਹਾ, ਮੈਮੋਰੀਅਲ ਦੀ ਗੱਲ ਕਰ ਰਿਹਾ। ਲੇਕਿਨ ਦੁੱਖ ਮੈਨੂੰ ਪਤਾ ਕਿਉਂ ਸਾਰਿਆਂ ਨਾਲੋਂ ਵੱਧ ਹੋਇਆ? ਮੈਮੋਰੀਅਲ ਸਰਕਾਰ ਨਹੀਂ ਜਗ੍ਹਾ ਦੇਊਗੀ, ਕੋਈ ਹੋਰ ਦੇ ਦਊਗਾ। ਲੋਕਾਂ ਦੇ ਮਨਾਂ 'ਚ ਥੋੜ੍ਹਾ ਨਾ ਡਾਕਟਰ manmohan singh ਤੁਸੀਂ ਕੱਢ ਦਿਓਗੇ। ਲੇਕਿਨ ਉਹ ਇੱਕ ਸਿੱਖ ਦੇ ਘਰ ਪੈਦਾ ਹੋਏ ਤਾਂ ਸਿੱਖ ਸੀਗੇ, ਤੇ ਜੇ ਕਿਸੇ ਹੋਰ ਕ੍ਰਿਸਚਨ ਦੇ ਜਾਂ ਮੁਸਲਿਮ ਦੇ ਜਾਂ ਹਿੰਦੂ ਦੇ ਹੁੰਦੇ ਤਾਂ ਹਿੰਦੂ ਹੋਣਾ ਸੀ। ਹੁਣ ਡਾਕਟਰ manmohan singh ਸਿੱਖੀ ਦੇ ਹਿਸਾਬ ਨਾਲ ਜਿਹਨੇ ਵੀ ਕਰਵਾਇਆ, ਉਹ ਹੁਣ ਪ੍ਰਧਾਨ ਮੰਤਰੀ ਨੇ ਨਹੀਂ ਕਰਵਾਇਆ ਹੋਣਾ, ਜਿਹੜੇ ਸਾਡੇ ਹੀ ਸਿੱਖ ਆਲੇ ਦੁਆਲੇ ਸੀਗੇ। yamuna 'ਚ ਯਾਰ ਫੁੱਲ ਤਾਰਾ ਹੈ, ਉਹ ਇੱਕ ਸਿੱਖ ਵਿਦੇਸ਼ 'ਚ ਵੀ ਮਰਦੇ ਨਾ ਸਾਡੇ, ਤੇ ਉੱਥੇ ਉਹਨਾਂ ਦੇ ਲਾਸਟ ਰਾਈਟਸ ਜਿਹੜੇ ਆ, ਸੰਸਕਾਰ ਵਿਦੇਸ਼ 'ਚ ਕਰ ਦਈਦਾ। ਉਹਨਾਂ ਦੀ ਐਸ਼ਸ ਲੈ ਕੇ ਲੋਕ ਸ਼ਰਧਾ ਦੇ ਹਿਸਾਬ ਨਾਲ ਕਿ ਵੀ ਇੱਕ ਗੁਰੂ ਦਾ ਸਿੱਖ ਪੂਰਾ ਹੋ ਗਿਆ, ਹੁਣ ਇਹਨੂੰ ਆਪਾਂ ਕੀਰਤਪੁਰ ਸਾਹਿਬ ਜਾ ਕੇ ਜਲ ਪ੍ਰਵਾਹ ਕਰੀਏ ਇਹਨਾਂ ਦੇ ਅਸਤ, ਉਹ ਕੀਤੇ। ਮਤਲਬ ਗੱਲਾਂ ਬੜੀਆਂ ਨੇ, ਲੇਕਿਨ ਕਿਸੇ ਨੂੰ ਮੈਂ ਕ੍ਰਿਟੀਸਾਈਜ਼ ਨਹੀਂ ਕਰਨਾ ਚਾਹੁੰਦਾ, but at the same time ਜੋ ਮੇਰੇ ਮਨ 'ਚ ਹੈ ਉਹ ਮੈਂ ਕਹਿ ਰਿਹਾ।
ਤੁਹਾਨੂੰ ਲੱਗਦਾ ਵੀ ਜਾਣਬੁੱਝ ਕੇ ਕੁਝ ਕਰਨ ਦੀ ਕੋਸ਼ਿਸ਼ ਸੀ?
ਉਹ ਯਾਰ ਗੱਲ ਸੁਣੋ, ਹਰ ਚੀਜ਼ ਦਾ ਰਾਜਨੀਤੀ ਆ। ਅੱਜ ਕੱਲ੍ਹ ਲੋਕ ਜਿਹੜੇ ਮੇਰੇ ਵਰਗੇ ਹੁੰਦੇ ਆ, ਚੌਧਰੀ ਘੜਮ ਚੌਧਰੀ, ਉਹ ਹੀ ਨਹੀਂ ਮਾਣ। ਉਹ ਜਿਹੜੇ ਅੱਗੇ ਸੀ ਉਹਨਾਂ ਨੂੰ ਪੁੱਛੋ, ਦੋ ਬੰਦੇ ਸੀਗੇ, ਮੈਂ ਨਾਂ ਨਹੀਂ ਲੈਣੇ, ਪੁੱਛੋ ਉਹਨਾਂ ਨੂੰ ਕਿ ਭਾਈ ਤੁਸੀਂ ਕਿਉਂ ਕਰਾਇਆ?
ਰਾਣਾ ਜੀ, ਤੁਸੀਂ ਕਿਸਾਨਾਂ ਦਾ ਜੀ
ਤੁਸੀਂ ਮੰਨਦੇ ਹੋ ਕਿ ਵੀ ਸਿੱਖ ਦੇ ਜਾਂ ਜੇ ਹਿੰਦੂ ਪੂਰਾ ਹੁੰਦਾ ਤਾਂ ਕੀ ਕਰੀਦਾ ਆਪਾਂ?
ਠੀਕ ਹੈ,
ਪਹਿਲਾਂ ਸਿੱਖ ਵੀ ਹਰਿਦੁਆਰ ਜਾਂਦੇ ਹੁੰਦੇ ਸੀਗੇ, ਹੁਣ ਸਿੱਖਾਂ ਦਾ ਕੀਰਤਪੁਰ ਸਾਹਿਬ ਹੋ ਗਿਆ ਤੇ ਹਿੰਦੂ ਅੱਜ ਵੀ ਉੱਥੇ ਜਾਂਦੇ ਆ।
ਹਰਿਦੁਆਰ।
ਸੋ ਆਪਣੇ ਆਪਣੇ ਜਿਹੜੇ ਧਰਮ ਆ ਉਹਦੇ ਹਿਸਾਬ ਨਾਲ ਇਹ ਗਲਤ ਹੋਇਆ yamuna 'ਚ।
ਕਾਂਗਰਸ ਨੇ ਅਪੋਜ਼ ਕਿਉਂ ਨਹੀਂ ਕੀਤਾ ਜੀ?
ਯਾਰ ਕਾਂਗਰਸ ਹਰ ਜਗ੍ਹਾ ਅਪੋਜ਼ ਕਰਦੀ ਫਿਰੇ। We don't do politics on a dead personality. ਉਹ ਉਹਨਾਂ ਦੇ ਕਰਨਾ ਚਾਹੀਦਾ ਸੀ, ਜਿੰਨੇ ਹੀ ਆਵਾਜ਼ ਚੱਕ ਸਕਦੇ ਸੀ ਕਾਂਗਰਸ ਨੇ ਚੱਕੀ, ਤੇ ਸੁਣਨ ਵਾਲਿਆਂ ਨੂੰ ਚਾਹੀਦਾ ਸੀਗਾ।
ਤੁਸੀਂ ਕਿਸਾਨਾਂ ਦਾ ਜ਼ਿਕਰ ਕੀਤਾ, ਜਿਸ ਪ੍ਰਕਾਰ ਕਿਸਾਨਾਂ ਦੇ ਹੁਣ ਹਾਲਾਤ ਬਣੇ ਹੋਏ ਨੇ ਇਸ ਸਮੇਂ, ਹਾਲਾਂਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤੇ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਨ ਨੂੰ ਵੀ ਕਾਂਗਰਸ ਮਤਲਬ ਕੇਂਦਰ ਸਰਕਾਰ ਤਿਆਰ ਨਹੀਂ ਹੋ ਰਹੀ, ਸੁਪਰੀਮ ਕੋਰਟ ਵੀ ਟਿੱਪਣੀ ਤੇ ਟਿੱਪਣੀ ਦਿੰਦੇ ਹੋਏ ਨਜ਼ਰ ਆ ਰਹੇ ਨੇ।
ਦੇਖੋ, ਸੁਪਰੀਮ ਕੋਰਟ ਟਿੱਪਣੀ ਜਿਹੜੀ ਕਰ ਰਹੀ ਆ ਉਹ ਪੰਜਾਬ ਸਰਕਾਰ ਨੂੰ ਕਰ ਰਹੀ ਆ।
ਹੁਣ ਸਮਝਣ ਦੀ ਲੋੜ ਹੈ ਕਿ ਵੀ ਇਸ ਮਸਲਾ ਦਾ ਹੱਲ ਪੰਜਾਬ ਸਰਕਾਰ ਕੋਲ ਹੈ ਜਾਂ ਭਾਰਤ ਸਰਕਾਰ ਕੋਲ ਹੈ। ਬਈ ਇਹ ਮਸਲੇ ਦਾ ਹੱਲ ਤਾਂ ਭਾਰਤ ਸਰਕਾਰ ਨੇ ਕਰਨਾ। ਸੋ ਮੈਂ ਕਿਸੇ ਦੀ ਕੋਰਟ ਦੇ ਉਲਟ ਨਹੀਂ ਆ, ਬਟ ਇਹ ਮਸਲਾ ਭਾਰਤ ਸਰਕਾਰ ਦੇ ਹੱਲ ਕੀਤਿਆਂ ਹੀ ਹੋਣਾ। ਭਾਰਤ ਸਰਕਾਰ ਨੇ ਇਹਨਾਂ ਨਾਲ, ਕਿਸਾਨਾਂ ਨਾਲ ਵਾਅਦਾ ਕੀਤਾ ਸੀ ਕਿ ਤੁਸੀਂ ਆਪਣਾ ਜਿਹੜਾ ਇਹ ਰੋਸ ਕਰਦੇ ਹੋ, ਉਹਨੂੰ ਤੁਸੀਂ ਖਤਮ ਕਰੋ ਇਹ ਧਰਨੇ ਨੂੰ, ਤੇ ਤੁਸੀਂ ਵਾਪਸ ਜਾਓ, ਆਹ ਚੀਜ਼ਾਂ ਤੁਹਾਡੇ ਹੱਕ 'ਚ ਅਸੀਂ ਕਰ ਦਿਆਂਗੇ। ਲੇਕਿਨ ਯਾਰ ਜੇ ਸਰਕਾਰ ਹੀ ਮੁੱਕਰ ਜਾਏ ਤੇ ਫਿਰ ਆਪਾਂ ਕਿਹਦੇ ਤੇ ਆਸ ਰੱਖ ਸਕਦੇ ਹਾਂ? ਇੰਡੀਵਿਜੂਅਲ ਤੇ ਤਾਂ ਰੱਖ ਨਹੀਂ ਸਕਦੇ। ਕਿਸੇ ਦੀ ਗੱਲ ਦੀ ਕੋਈ ਕੀਮਤ ਨਹੀਂ। ਸਰਕਾਰ ਦੀ ਬੜੀ ਵੱਡੀ ਕੀਮਤ ਹੁੰਦੀ ਹੈ, ਮੁੱਲ ਹੁੰਦਾ। ਇੱਕ ਸ਼ਬਦ ਮੂੰਹ ਚੋਂ ਕਿਹਾ ਉਹ ਪੂਰਾ ਨਾ ਹੋਵੇ, ਕਿਉਂ ਨਾ ਹੋਵੇ ਬਈ? ਕਿਸਾਨ ਬਿਲਕੁਲ ਠੀਕ ਨੇ। ਕਿਸਾਨਾਂ ਦੇ ਹਾਲਾਤ ਕਿਸਾਨੀ ਦੇ ਬਹੁਤ ਮਾੜੇ ਆ। ਕਾਰਨ ਡਿਵੀਜ਼ਨ ਆਫ ਲੈਂਡ, ਫਿਰ ਸਹੀ ਕੀਮਤ ਨਾ ਮਿਲਣੀ। ਇਹਨਾਂ ਗੱਲਾਂ ਦੇ ਉੱਤੇ ਗੌਰ ਕਰਨਾ ਚਾਹੀਦਾ। ਠੀਕ ਹੈ, ਆਮ ਆਦਮੀ ਪਾਰਟੀ ਦਾ ਵੀ ਕਸੂਰ ਹੈ, ਇਸ ਹੱਦ ਤਾਈਂ ਗੱਲ ਨਹੀਂ ਪਹੁੰਚਣੀ ਚਾਹੀਦੀ ਸੀ ਔਰ ਇਹਨਾਂ ਨੂੰ ਵੀ ਉਹਨਾਂ ਨਾਲ ਇੰਟਰਮੀਡੀਏਟ ਕਰਕੇ ਨੈਗੋਸ਼ੀਏਟ ਕਰਨਾ ਚਾਹੀਦਾ ਸੀਗਾ।
ਸਰ, ਕਿਸਾਨਾਂ ਦੇ ਨਾਲ ਹੀ ਜੁੜਿਆ ਇੱਕ ਹੋਰ ਸਵਾਲ ਹੈ ਕਿ ਦਿਲਜੀਤ ਦੋਸਾਂਝ ਜਿਹੜੇ ਨੇ, ਉਹ ਪੰਜਾਬ ਦੇ ਵਿੱਚ ਦੋ ਵਾਰ ਆਏ, ਲੇਕਿਨ ਉਹ ਕਿਸਾਨਾਂ ਦੇ ਨਾਲ ਮਿਲਣ ਨਹੀਂ ਗਏ, ਉਹ ਪ੍ਰਧਾਨ ਮੰਤਰੀ ਨੂੰ ਮਿਲੇ। ਉਧਰਲੇ ਪਾਸੇ ਪ੍ਰਧਾਨ ਮੰਤਰੀ ਦੇ ਕੋਲ ਵੀ ਸਮਾਂ ਨਹੀਂ ਕਿਸਾਨਾਂ ਨੂੰ ਮਿਲਣ ਦਾ, ਲੇਕਿਨ ਦਿਲਜੀਤ ਦੋਸਾਂਝ ਨੂੰ ਮਿਲੇ ਨੇ।
ਦੇਖੋ, ਦਿਲਜੀਤ ਦੋਸਾਂਝ ਇੱਕ ਸਿੰਗਰ ਹੈ ਔਰ ਉਹ ਕੇਵਲ ਉਹ ਸਿੰਗਰ ਹੈ ਜਿਹਨੇ, ਜਿਵੇਂ ਡਾਕਟਰ manmohan singh ਦੀ ਪੱਗ ਵਾਲਾ ਪ੍ਰਧਾਨ ਮੰਤਰੀ ਸੀ ਨਾ, ਤੇ ਦੁਨੀਆ ਦੇ ਵਿੱਚ ਸਾਡਾ ਮਤਲਬ ਨਾਂ ਪੈਦਾ ਕੀਤਾ ਕਿ ਸਿੱਖ ਵੀ ਹੈਗੇ।
ਸਾਹਮਣੇ
ਅਦਰਵਾਈਜ਼ ਤਾਂ ਸਾਨੂੰ ਤਾਂ ਯਾਰ ਉਹ ਸਾਊਥ ਅਰਬ ਕੰਟਰੀਆਂ ਵਾਲੇ ਸਮਝ ਕੇ ਮੁਸਲਮਾਨ ਕਈ ਦਫਾ ਵਾਰਦਾਤਾਂ ਹੋ ਜਾਂਦੀਆਂ ਸੀ। ਡਾਕਟਰ manmohan singh ਦੇ ਪ੍ਰਧਾਨ ਮੰਤਰੀ ਬਣਨ ਦੇ ਬਾਅਦ ਇਹ ਪੱਗ ਉੱਚੀ ਹੋਈ ਆ, ਉਹ ਲੋਕਾਂ ਨੂੰ ਪਤਾ ਲੱਗਾ ਕਿ ਇਹ ਸਿੱਖ ਨੇ। ਤੇ ਇਸੇ ਤਰ੍ਹਾਂ ਦਿਲਜੀਤ ਦੋਸਾਂਝ ਦੇ ਮੈਂ ਉਲਟ ਨਹੀਂ ਆ। ਦਿਲਜੀਤ ਦੋਸਾਂਝ ਨੇ ਪੱਗ ਪਾ ਕੇ ਗਾਣਾ ਓਏ ਪੰਜਾਬੀਓ, ਤੇ ਪਾਕਿਸਤਾਨ ਵਾਲਿਆਂ ਨੂੰ ਵੀ ਕਿਹਾ ਵੀ ਯਾਰ ਘੱਟੋ ਘੱਟ ਕੋਈ ਬੰਦਾ ਤਾਂ ਹੈ ਪੰਜਾਬੀ ਦੀ ਗੱਲ ਕਰਦਾ, ਪੰਜਾਬੀਆਂ ਦੀ ਗੱਲ ਕਰਦਾ। ਦਿਲਜੀਤ ਦੋਸਾਂਝ ਦੀ ਆਪਣੀ ਮਰਜ਼ੀ ਆ ਕਿ ਉਹਨੂੰ ਵੈਸੇ ਆਉਣਾ ਚਾਹੀਦਾ, ਮਰਜ਼ੀ ਉਹਦੀ ਆਪਣੀ ਆ, ਜੇ ਆਵੇ ਤਾਂ ਮੈਨੂੰ ਵੀ ਚੰਗਾ ਲੱਗੂਗਾ।
ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕੀਤੀ ਕੱਲ੍ਹ, ਉਹਨਾਂ ਨੂੰ ਕਿਵੇਂ ਦੇਖਦੇ ਹੋ ਜਿਸ ਮੁਲਾਕਾਤ ਨੂੰ? ਕਿਉਂਕਿ ਇੱਕ ਪੰਜਾਬੀ ਦੀ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਹੋਣੀ, ਇੱਕ ਵੱਡੇ ਆਰਟਿਸਟ ਦੇ ਤੌਰ ਤੇ ਮੁਲਾਕਾਤ ਕੀਤੀ ਹੈ।
ਦੇਖੋ ਗੱਲ ਆ ਇਹ, ਮੈਂ ਇਹਦੇ ਬਾਰੇ ਦੋ ਵਿਊਜ਼ ਆ, ਕਿਸੇ ਦੇ ਕੋਈ, ਕਿਸੇ ਦੇ ਕੋਈ। ਮੇਰੇ ਆਪਣੇ ਵਿਊਜ਼ ਇਹ ਆ ਕਿ ਪ੍ਰਧਾਨ ਮੰਤਰੀ ਨੂੰ ਮਿਲਣ 'ਚ ਕੋਈ ਇਤਰਾਜ਼ ਨਹੀਂ, ਮੈਨੂੰ ਪਰਸਨਲੀ ਕੋਈ ਇਤਰਾਜ਼ ਨਹੀਂ। ਹਾਂ, ਲੇਕਿਨ ਇੱਕ ਬੰਨੇ ਅੰਦੋਲਨ ਚੱਲ ਰਿਹਾ ਤੇ ਬਤੌਰ ਸਿੱਖ ਗੁਜਰਾਤੀਆਂ ਦੇ, ਸਾਊਥ ਇੰਡੀਅਨਸ ਦੇ, ਹਾਲੇ ਸਾਊਥ ਇੰਡੀਅਨ ਨਹੀਂ ਗਾ, ਚਲੇ ਜਾਊਗਾ ਦਿਲਜੀਤ ਦੋਸਾਂਝ, ਪੈਨ ਇੰਡੀਆ ਕੀ ਪੈਨ ਵਰਲਡ ਹੋਊਗਾ। ਦਿਲਜੀਤ ਦੋਸਾਂਝ ਹੈਗਾ, ਜਿੱਥੇ ਜਾਊਗਾ ਲੋਕ ਸੁਣਨਗੇ, ਉਹਦੀ ਇੱਕ ਛਵੀ ਇਹੋ ਜਿਹੀ ਬਣ ਗਈ ਆ। ਤੇ ਜੇ ਉਹ ਪ੍ਰਧਾਨ ਮੰਤਰੀ ਨੂੰ ਮਿਲ ਕੇ ਗਿਆ, ਮੈਨੂੰ ਕੋਈ ਇਤਰਾਜ਼ ਨਹੀਂ। ਉਹ ਪੱਗ ਨੂੰ ਉਹ ਯਾਰ ਪ੍ਰਮੋਟ ਕਰ ਰਿਹਾ, ਗਾਣਿਆਂ ਰਾਹੀਂ ਕਰ ਰਿਹਾ, ਉਹਦੀ ਆਪਣੀ ਲਾਈਨ ਹੈ, ਕਿੱਥੋਂ ਕਿੱਥੇ ਲੈ ਗਿਆ। ਤੇ ਲੇਕਿਨ ਪ੍ਰਧਾਨ ਮੰਤਰੀ ਜੀ ਨੂੰ ਉਹਨੂੰ ਵੀ ਚਾਹੀਦਾ ਸੀਗਾ ਕਿ ਯਾਰ ਕਿਸਾਨਾਂ ਦੇ ਵੀ ਦੋ ਗੱਲਾਂ ਕਰਿਆ ਹੁੰਦਾ ਤੇ ਚੰਗਾ ਹੁੰਦਾ।